ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder Haryana. ਜਿਵੇਂ ਕਿ ਪ੍ਰਸ਼ਾਸਨ ਵੱਲੋਂ ਵੀ ਪਿੰਡਾਂ 'ਚ ਆਵਾਜ਼ਾਂ ਦਵਾਈਆਂ ਜਾ ਰਹੀਆਂ ਕਿ ਪਾਣੀ ਵੱਧ ਰਿਹਾ ਤੇ ਰਾਖੀ ਰੱਖਣ ਦੀ ਜ਼ਰੂਰਤ ਹੈ, ਉਵੇਂ ਪਿੰਡ ਧਰਮਪੁਰਾ ਜੋ ਕਿ 2023 'ਚ ਵੀ ਪੂਰੀ ਨਿਗਰਾਨੀ ਲਈ ਆਇਆ ਸੀ ਬੰਨ੍ਹ ਉੱਤੇ, ਤੇ ਇਸ ਵਾਰ ਫੇਰ ਮੋਰਚੇ ਲਾਏ ਹੋਏ ਨੇ। ਤੇ ਆਜੋ ਪਿੰਡ ਵਾਸੀਆਂ ਨਾਲ ਗੱਲ ਕਰਦੇ ਹਾਂ ਵੀ ਕਿੰਨਾ ਕੁ ਪਾਣੀ ਵਧਿਆ ਤੇ ਕੀ ਪ੍ਰਸਥਿਤੀ ਹੈ ਮੌਕੇ ਟਾਈਮ। ਇਹ ਸਰਪੰਚ ਸਾਹਿਬ ਜਸਪਾਲ ਸਿੰਘ ਜੀ ਤੇ ਆ ਭਾਜੀ ਨਰੈਣ ਸਿੰਘ ਜੀ ਨਾਲ ਗੱਲ ਕਰਦੇ ਹਾਂ।
ਨਹੀਂ, ਨਹੀਂ, ਜਸਪਾਲ ਸਿੰਘ ਨਾਲ ਕਰਾਓ ਜੀ।
ਹਾਂਜੀ ਸਰਪੰਚ ਸਾਹਿਬ ਜੀ, ਕੀ ਸਥਿਤੀ ਹੈ ਅੱਜ ਪਾਣੀ ਦੀ?
ਅੱਜ ਪਾਣੀ ਭਾਜੀ ਸਵੇਰ ਦਾ ਨਾ 5 ਤੋਂ 6 ਇੰਚ ਪਾਣੀ ਵਧਿਆ ਜੀ।
ਠੀਕ ਹੈ, ਠੀਕ।
ਹਾਂਜੀ, ਤੇ ਬਸ ਬੈਠੇ ਆ, ਬਾਕੀ ਮੁੰਡੇ ਰਾਊਂਡ ਤੇ ਗਏ ਹੋਏ ਆ।
ਅੱਛਾ, ਠੀਕ।
ਕੁਝ ਮੁੰਡੇ ਰੋਟੀ ਰੂਟੀ ਲੈਣ ਗਏ ਹੋਏ ਆ ਬਸ।
ਠੀਕ ਹੈ,
24 ਘੰਟੇ ਪਹਿਰਾ ਦੇਈ ਜਾਂਦੇ ਕਹਿ ਲਓ।
ਤੇ ਕਿੰਨੇ ਕੁ ਬੰਦੇ ਹੋਰ ਆਉਣਗੇ ਪਿੰਡ ਚੋਂ?
ਆਈ ਜਾਈ ਜਾਂਦੇ ਭਾਜੀ ਮੁੰਡੇ, ਹੁਣ ਉਹ ਤਿੰਨ ਚਾਰ ਮੁੰਡੇ ਗਏ ਰੋਟੀ ਰੂਟੀ ਲੈਣ ਜੀ।
ਠੀਕ ਹੈ।
ਤੇ ਬਾਕੀ ਕਈ ਹੁਣ ਕੰਮਾਂ ਤੇ ਜਾਂਦੇ, ਉਹ ਸ਼ਾਮ ਨੂੰ ਆਉਂਦੇ ਆ, ਰਾਤ ਵਿਚਾਰੇ ਰਾਤ ਦੀ ਡਿਊਟੀ ਲਾਉਂਦੇ।
ਤੇ ਆਹ ਲਾਈਟਿੰਗ ਦਾ ਬਹੁਤ ਵਧੀਆ ਤੁਸੀਂ ਪ੍ਰਬੰਧ ਕੀਤਾ ਹੈ, ਖੁਦ ਕੀਤਾ ਕਿ ਪ੍ਰਸ਼ਾਸਨ ਵੱਲੋਂ?
ਹਾਂਜੀ, ਲਾਈਟਿੰਗ ਆਪਣੇ ਹਾਰਨੀ ਵਾਲੇ ਸਰਪੰਚ ਨੇ ਵੀ ਮਦਦ ਕੀਤੀ ਹੈ ਜੀ।
ਠੀਕ ਹੈ।
ਆਪਾਂ ਵੀ ਲਿਆ ਕੇ ਲਾਈਆਂ ਨਾਲ। ਤੇ ਨਾਲ ਬਿਜਲੀ ਮਹਿਕਮੇ ਵਾਲੇ ਬੰਦੇ ਸੀ ਜੀ।
ਠੀਕ ਹੈ।
ਚਲੋ ਪ੍ਰਸ਼ਾਸਨ ਰਲ ਮਿਲ ਕੇ ਤਕਰੀਬਨ ਚੱਲੀ ਜਾਂਦਾ ਜੀ ਕੰਮ।
ਠੀਕ ਹੈ, ਠੀਕ ਹੈ। ਤੇ ਹੋਰ ਭਾਜੀ ਕਿਸੇ ਨੇ ਕੁਝ ਕਹਿਣਾ ਹੋਵੇ?
ਸੱਤੇ ਭਾਜੀ ਬੋਲ।
ਅੱਛਾ। ਤੇ ਚਲੋ ਵਧੀਆ ਹੈ, 2023 ਚ ਵੀ ਪੂਰੀ ਡਿਊਟੀ ਨਿਭਾਈ ਸੀ, ਇਸ ਵਾਰ ਫੇਰ ਸਰਪੰਚ ਸਾਹਿਬ ਵੀ ਪੂਰਾ ਆਪਣੇ ਲੈ ਕੇ ਪਿੰਡ ਵਾਸੀਆਂ ਨਾਲ ਚੱਲਦੇ ਨੇ। ਤੇ ਪਾਣੀ ਜੋ ਕਿ ਸਵੇਰ ਦਾ ਕੁਝ 2-3 ਇੰਚ ਸੁਬਹ ਵਧਿਆ ਸੀ, ਕੁਝ ਹੁਣ ਵਧਿਆ, ਪਰ ਜਿਹੜਾ ਆਪਣਾ ਪੂਰੀ ਡਿਊਟੀ ਨਿਭਾ ਰਹੇ ਨੇ ਪਿੰਡ ਵਾਸੀ। ਤੇ ਜਿਹੜੇ ਨਹੀਂ ਵੀ ਆ ਰਹੇ, ਉਹ ਆਪਣੀ ਐਵੇਂ ਦੋ ਨੇ ਪਿਓ ਪੁੱਤ ਤੇ ਇੱਕ ਗੇੜਾ ਜ਼ਰੂਰ ਮਾਰੋ ਬੰਨਾਂ ਤੇ। Thank you, ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ।